ਝੂਠੇ ਪੁਲਿਸ ਮੁਕਾਬਲਿਆਂ ਦੀਆਂ ਹੋਰ ਵੀ ਕਈ ਕਹਾਣੀਆਂ ਸਾਹਮਣੇ ਆਉਣ ਲੱਗੀਆਂ ਨੇ। ਮੋਗਾ ਪੁਲਿਸ ਵੱਲੋਂ ਵੀ ਕਥਿਤ ਤੌਰ ਤੇ ਅਜਿਹੇ ਝੂਠੇ ਮੁਕਾਬਲੇ ਬਣਾਉਣ ਦੀਆਂ ਘਟਨਾਵਾਂ ਸਾਹਮਣੇ ਆਈਆਂ ਨੇ, ਜਿਨ੍ਹਾਂ ਵਿੱਚ ਕਿਹਾ ਜਾ ਰਿਹਾ ਹੈ ਕਿ ਜ਼ਿਲ੍ਹੇ ਦੇ ਵੱਖ-ਵੱਖ ਪਿੰਡਾਂ ਦੇ ਕਈ ਨੌਜਵਾਨਾਂ ਨੂੰ ਕਤਲ ਕਰਨ ਦੇ ਬਾਅਦ ਉਹਨਾਂ ਦੀਆਂ ਲਾਸ਼ਾਂ ਵੀ ਉਹਨਾਂ ਦੇ ਪਰਿਵਾਰਾਂ ਨੂੰ ਨਹੀਂ ਸੌਂਪੀਆਂ ਗਈਆਂ। ਸੁਰਜੀਤ ਸਿੰਘ ਸਬ ਇੰਸਪੈਕਟਰ ਅਤੇ ਬਰਖਾਸਤ ਸਿਪਾਹੀ ਸਤਵੰਤ ਸਿੰਘ ਮਾਣਕ ਦੇ ਖੁਲਾਸਿਆਂ ਦੇ ਬਾਅਦ ਹੁਣ ਮ੍ਰਿਤਕ ਮੁੰਡਿਆਂ ਦੇ ਪਰਿਵਾਰਾਂ ਨੇ ਦੋਸ਼ੀਆਂ ਨੂੰ ਸਜ਼ਾਵਾਂ ਦੇਣ ਅਤੇ ਇਨਸਾਫ ਦੇਣ ਦੀ ਅਪੀਲ ਕੀਤੀ ਹੈ।
Day and Night News ਦੇ ਜ਼ਰੀਏ ਪੂਰੀ ਦੁਨੀਆ ਨੂੰ Punjab 'ਚ ਕਾਲੇ ਦਿਨਾਂ ਦੇ ਦੌਰਾਨ ਝੂਠੇ ਪੁਲਿਸ ਮੁਕਾਬਲਿਆਂ ਦਾ ਖੁਲਾਸਾ ਕਰਕੇ ਸਬ ਇੰਸਪੈਕਟਰ ਸੁਰਜੀਤ ਸਿੰਘ ਨੇ ਤਰਥੱਲੀ ਮਚਾ ਦਿੱਤੀ ਸੀ। ਸੁਰਜੀਤ ਸਿੰਘ ਦੇ ਬਿਆਨ ਤੋਂ ਬਾਅਦ ਹੁਣ ਕੁਝ ਹੋਰ ਪੁਲਿਸ ਮੁਲਾਜ਼ਮ ਵੀ ਅਜਿਹੇ ਖੁਲਾਸੇ ਕਰਨ ਲਈ ਸਾਹਮਣੇ ਆ ਰਹੇ ਨੇ। ਬੀਤੇ ਦਿਨੀ Punjab ਪੁਲਿਸ ਦੇ ਬਰਖਾਸਤ ਸਿਪਾਹੀ ਸਤਵੰਤ ਸਿੰਘ ਮਾਣਕ ਨੇ ਵੀ ਅਜਿਹੇ ਝੂਠੇ ਪੁਲਿਸ ਮੁਕਾਬਲਿਆਂ ਦਾ ਜ਼ਿਕਰ ਕੀਤਾ, ਜਿਨ੍ਹਾਂ ਨੂੰ ਉਸਨੇ ਆਪਣੀਆਂ ਅੱਖਾਂ ਨਾਲ ਦੇਖਿਆ। ਇਹਨਾਂ ਖੁਲਾਸਿਆਂ ਦੇ ਬਾਅਦ ਮੋਗਾ ਜ਼ਿਲ੍ਹੇ ਦੇ ਪਿੰਡ ਚੁਗਾਵਾਂ ਅਤੇ ਖੋਸਾ ਕੋਟਲਾ ਦੇ ਕਈ ਪਰਿਵਾਰਾਂ ਨੇ ਆਪਣਾ ਦੁੱਖ ਦੱਸਣ ਲਈ Day and Night News ਦਾ ਸਹਾਰਾ ਲਿਆ। ਇਹਨਾਂ ਲੋਕਾਂ ਦਾ ਕਹਿਣਾ ਹੈ ਕਿ Punjab ਪੁਲਿਸ ਨੇ ਉਹਨਾਂ ਦੇ ਬੱਚਿਆਂ ਨੂੰ ਕਤਲ ਕੀਤਾ, ਇਸ ਲਈ ਕਾਨੂੰਨ ਮੁਤਾਬਕ ਉਹਨਾਂ ਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ। ਮੋਗਾ ਜ਼ਿਲ੍ਹੇ ਦੇ ਪਿੰਡ ਖੋਸਾ ਕੋਟਲਾ ਦੇ ਬਲਬੀਰ ਸਿੰਘ ਨੂੰ ਵੀ ਕਥਿਤ ਝੂਠੇ ਪੁਲਿਸ ਮੁਕਾਬਲੇ 'ਚ ਮਾਰ ਦਿੱਤਾ ਗਿਆ ਸੀ। ਉਸ ਵੇਲੇ ਉਸ ਦੀ ਉਮਰ ਸਿਰਫ 19 ਸਾਲ ਦੀ ਸੀ। ਬਲਬੀਰ ਸਿੰਘ ਦੇ ਭਰਾ ਨਾਰ ਸਿੰਘ ਅਤੇ ਜਸਵਿੰਦਰ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਦਾ ਭਰਾ ਟਰੈਕਟਰਾਂ ਦੀ ਏਜੰਸੀ 'ਚ ਨੌਕਰੀ ਕਰਦਾ ਸੀ ਅਤੇ 2 ਅਕਤੂਬਰ 1991 ਨੂੰ ਉਹ ਰੋਜ਼ ਵਾਂਗ ਆਪਣੇ ਕੰਮ ਤੇ ਗਿਆ ਤਾਂ ਮੁੜ ਕੇ ਵਾਪਸ ਨਹੀਂ ਆਇਆ, ਪਰ ਇਸ ਦੇ 4 ਦਿਨਾਂ ਬਾਅਦ ਖਬਰ ਆਈ ਕਿ ਉਸ ਨੂੰ ਪੁਲਿਸ ਮੁਕਾਬਲੇ 'ਚ ਮਾਰ ਦਿੱਤਾ ਗਿਆ। ਬਲਬੀਰ ਸਿੰਘ ਦੇ ਭਰਾਵਾਂ ਨੇ ਦੋਸ਼ ਲਾਇਆ ਕਿ ਪੁਲਿਸ ਨੇ ਉਸ ਦੀ ਲਾਸ਼ ਤੱਕ ਵੀ ਉਸ ਦੇ ਪਰਿਵਾਰ ਵਾਲਿਆਂ ਨੂੰ ਨਹੀਂ ਦਿੱਤੀ।
ਜਦੋਂ ਉਹ ਘਰੋਂ ਗਏ ਇੱਥੇ ਸੁਬਾਹ, ਉਦੋਂ ਜਾ ਕੇ ਤੇ ਉਹਨਾਂ ਨੇ ਏਜੰਸੀ 'ਚ ਗਏ ਆ, ਮੁੜ ਕੇ ਉਦਣ ਵਾਪਸ ਨਹੀਂ ਆਏ। ਮੁੜ ਕੇ ਜਦੋਂ ਅਖਬਾਰ ਤੇ ਆਇਆ ਬਾਅਦ ਦੇ ਵਿੱਚ, ਫਿਰ ਪਤਾ ਲੱਗਾ ਵੀ ਝੂਠਾ ਪੁਲਿਸ ਮੁਕਾਬਲਾ ਉਹਨਾਂ ਨੇ ਬਣਾਤਾ, ਮਹਿਣੇ ਵਾਲੀ ਪੁਲਿਸ ਨੇ, ਮਹਿਣੇ ਵਾਲੀ ਪੁਲਿਸ ਨੇ ਬਣਾਇਆ। ਤੇ ਉੱਥੇ ਮੁਕਾਬਲਾ ਬਣਾ ਕੇ ਉਹਨਾਂ ਨੇ ਚਾਰ ਮੁੰਡੇ ਉੱਥੇ ਕੀਤੇ ਆ। ਉਹਦੇ ਵਿੱਚ ਨਾਂ ਆਇਆ ਸੀ ਵੀ ਇੱਕ ਮੁੰਡਾ ਖੋਸੇ ਕੋਟਲੇ ਦਾ।
ਸਾਡਾ ਛੋਟਾ ਭਾਈ ਬਲਵੀਰ ਸਿੰਘ, ਜੋ ਕਿ ਮੋਗੇ ਆਇਸ਼ਰ ਟਰੈਕਟਰ ਦੀ ਏਜੰਸੀ ਵਿੱਚ ਵਰਕਰ ਦੇ ਤੌਰ 'ਤੇ ਕੰਮ ਕਰਦਾ ਸੀ। ਇੱਕ ਦਿਨ ਉਸ ਨੂੰ ਰਾਤ ਨੂੰ ਨਾ ਆਉਣ 'ਤੇ ਅਸੀਂ ਅਗਲੇ ਦਿਨ ਪਤਾ ਕੀਤਾ। ਮੈਨੇਜਰ ਸਾਹਿਬ ਨੇ ਕਿਹਾ, ਇੱਥੇ ਕੋਈ ਬੰਦਾ ਕੱਲ੍ਹ ਸ਼ਾਮ ਬੁਲਾ ਕੇ ਲੈ ਗਿਆ। ਜਦੋਂ ਬਾਅਦ ਦੇ ਵਿੱਚ ਅਸੀਂ ਪੁੱਛ ਪੜਤਾਲ ਕਰਦੇ ਰਹੇ ਤਾਂ ਉਸ ਦਾ ਸਾਨੂੰ ਪਤਾ ਲੱਗਾ ਕਿ ਉਸ ਦਾ ਮਹਿਣੇ ਥਾਣੇ ਵਿੱਚ ਪੁਲਿਸ ਮੁਕਾਬਲਾ ਬਣਾਇਆ। ਕਿਰਪਾ ਕਰਕੇ ਸਾਡੀ ਇਸ ਪੱਖੋਂ ਮਦਦ ਕੀਤੀ ਜਾਵੇ, ਜੋ ਕਿ ਸਾਨੂੰ ਪੁਲਿਸ ਵੀ ਨਾ ਤੰਗ ਕਰੇ।
ਐਸੇ ਤਰ੍ਹਾਂ ਜ਼ਿਲ੍ਹਾ ਮੋਗਾ ਦੇ ਪਿੰਡ ਚੁਗਾਵਾਂ ਦੇ ਰਹਿਣ ਵਾਲੇ ਸਤਵੰਤ ਸਿੰਘ ਨੂੰ ਵੀ 1992 'ਚ ਪੁਲਿਸ ਨੇ ਕਥਿਤ ਤੌਰ ਤੇ ਫਰਜ਼ੀ ਮੁਕਾਬਲੇ 'ਚ ਮਾਰ ਦਿੱਤਾ ਸੀ। ਅਜਿਹਾ ਕਹਿਣਾ ਹੈ ਸਤਵੰਤ ਸਿੰਘ ਦੇ ਭਰਾ ਸਤਨਾਮ ਸਿੰਘ ਅਤੇ ਚਰਨਜੀਤ ਸਿੰਘ ਦਾ। ਇਹਨਾਂ ਬਦਕਿਸਮਤ ਭਰਾਵਾਂ ਦਾ ਕਹਿਣਾ ਹੈ ਕਿ ਸਤਵੰਤ ਆਪਣੇ ਕਿਸੇ ਦੋਸਤ ਨਾਲ ਘਰੋਂ ਗਿਆ ਸੀ, ਪਰ ਉਹਨਾਂ ਨੂੰ ਪੁਲਿਸ ਨੇ ਫੜ ਲਿਆ। ਇਸ ਦੇ ਬਾਅਦ ਸਤਵੰਤ ਦੇ ਦੋਸਤ ਨੂੰ ਤਾਂ ਪੁਲਿਸ ਨੇ ਛੱਡ ਦਿੱਤਾ, ਪਰ ਉਸ ਨੂੰ ਪੁਲਿਸ ਨੇ ਝੂਠੇ ਮੁਕਾਬਲੇ 'ਚ ਮਾਰ ਦਿੱਤਾ।
ਐਸੇ ਗਮ ਨੂੰ ਨਾ ਸਹਾਰਦਿਆਂ ਸਤਵੰਤ ਦੀ ਮਾਂ ਜ਼ਿਆਦਾ ਦੇਰ ਤੱਕ ਜਿਉਂਦੀ ਨਾ ਰਹੀ।
ਇਹਨਾਂ ਦੀ ਮੌਤ 1992 ਚ ਅਖੀਰ ਤੇ ਹੋਈ ਹੈ ਜੀ। ਇਹਨਾਂ ਨੂੰ ਸਾਡੇ ਪਿੰਡ ਦਾ ਕੋਈ ਲੜਕਾ ਲੈ ਕੇ ਗਿਆ ਸੀਗਾ ਜੀ, ਹਰਦੀਪ ਸਿੰਘ ਨਾਂ ਸੀਗਾ, ਬਿੱਕਰ ਸਿੰਘ ਉਹਦੇ ਡੈਡੀ ਦਾ ਨਾਂ ਸੀਗਾ ਜੀ। ਉਹ ਨਾਲ ਲੈ ਕੇ ਵੀ ਅਸੀਂ ਕਿਤੋਂ ਕੋਈ ਪਸ਼ੂ ਵਗੈਰਾ ਲੈ ਕੇ ਆਉਣਾ ਹੈ ਤੇ ਉਹ ਵਾਪਸ ਨਹੀਂ ਆਏਗਾ, ਰਸਤੇ 'ਚ ਪੁਲਿਸ ਨੇ ਫੜ ਲਏ। ਜਾਣੀ ਕਿ ਬਹੁਤ ਤਸੀਹੇ ਦੇ ਕੇ ਉਹਨੂੰ ਮਾਰਿਆ ਜੀ, ਬਹੁਤ ਤੜਫ ਤੜਫ ਕੇ ਮੇਰੇ ਮਾਂ ਬਾਪ ਦੀ ਜਾਣੀ ਕਿ ਮੌਤ ਹੋਈ ਹੈ ਜੀ। ਸਾਨੂੰ ਇਹਦਾ ਇਨਸਾਫ ਚਾਹੀਦਾ ਜੀ।
ਇਹ ਇੱਥੋਂ ਤੜਕੇ ਗਏ ਆ ਜੀ 5 ਕੁ ਵਜੇ ਤੇ ਇੱਥੇ ਨਾਕਾ ਲੱਗਿਆ ਸੀ ਬਾਈਪਾਸ ਦੇ ਉੱਤੇ, ਸੀਆਈ ਸਟਾਫ ਵਾਲਿਆਂ ਨੇ ਇਹਨਾਂ ਨੂੰ ਜੀ ਉੱਥੇ ਅਰੈਸਟ ਕਰ ਲਿਆ ਜੀ। ਤੇ ਜੀ ਉਹ ਤੋਂ ਬਾਅਦ ਜੀ ਫਿਰ ਸਤਵੰਤ ਸਿੰਘ ਮਾਣਕ ਨੇ ਵੀ ਇਸ ਕੇਸ ਦਾ ਮੁੱਦਾ ਉਠਾਇਆ ਜੀ ਤੇ ਹੁਣ ਇਸ ਵੇਲੇ ਸਾਡਾ ਕੇਸ ਹਾਈ ਕੋਰਟ ਦੇ ਵਿੱਚ ਚੱਲਦਾ ਜੀ। ਸੀਬੀਆਈ ਦੀ ਜਾਂਚ ਲੱਗੀ ਸੀ, ਪਰ ਇਹਨਾਂ ਨੇ ਬਾਅਦ ਦੇ ਵਿੱਚ ਸੀਬੀਆਈ ਦੀ ਜਾਂਚ ਤੁੜਵਾ ਦਿੱਤੀ ਆ ਜੀ ਤੇ ਇਹ ਕੇਸ ਅਦਾਲਤ ਅਧੀਨ ਹੈ।
ਝੂਠੇ ਪੁਲਿਸ ਮੁਕਾਬਲਿਆਂ 'ਚ ਆਪਣੇ ਦਿਲਾਂ ਦੇ ਟੁਕੜਿਆਂ ਨੂੰ ਗੁਆ ਚੁੱਕੇ ਇਹ ਬਦਕਿਸਮਤ ਲੋਕ ਹੁਣ ਅਜਿਹੀ ਸਥਿਤੀ ਦਾ ਸਾਹਮਣਾ ਕਰ ਰਹੇ ਨੇ ਜਿੱਥੇ ਉਹਨਾਂ ਦੀ ਬਾਂਹ ਫੜਨ ਵਾਲਾ ਕੋਈ ਨਹੀਂ ਹੈ। ਜਿਨ੍ਹਾਂ ਨੇ ਉਹਨਾਂ ਦੇ ਪੁੱਤਰਾਂ ਨੂੰ ਕਤਲ ਕੀਤਾ ਹੈ, ਉਹਨਾਂ ਦੇ ਸਾਥੀ ਚੀਕ-ਚੀਕ ਕੇ ਕਹਿ ਰਹੇ ਨੇ ਕਿ ਉਹ ਨੇ ਬੇਗੁਨਾਹਾਂ ਦੇ ਕਤਲਾਂ ਦੇ ਚਸ਼ਮਦੀਦ। ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਹੀ ਕਈ ਨੌਜਵਾਨਾਂ ਨੂੰ ਕਤਲ ਕੀਤਾ ਗਿਆ ਫਰਜ਼ੀ ਪੁਲਿਸ ਮੁਕਾਬਲਿਆਂ 'ਚ। ਇੰਨਾ ਹੀ ਨਹੀਂ, ਇਹਨਾਂ ਕਤਲਾਂ ਦਾ ਖੁਲਾਸਾ ਕਰਨ ਵਾਲੇ ਪੁਲਿਸ ਮੁਲਾਜ਼ਮਾਂ ਨੇ ਹਾਈ ਕੋਰਟ ਦਾ ਦਰ ਵੀ ਖੜਕਾਇਆ, ਪਰ ਹਾਲੇ ਤੱਕ ਅਦਾਲਤ ਨੂੰ ਸ਼ਾਇਦ ਉਹਨਾਂ ਦੀਆਂ ਗੱਲਾਂ ਤੇ ਯਕੀਨ ਨਹੀਂ ਆਇਆ। ਪੁਲਿਸ ਦੇ ਪੀੜਤ ਇਹਨਾਂ ਲੋਕਾਂ ਦੀਆਂ ਦਰਦ ਦੀਆਂ ਆਹਾਂ ਨੂੰ ਕੌਣ ਸੁਣੇਗਾ? ਸਿਆਸੀ ਨੇਤਾ ਜਾਂ ਫਿਰ ਅਦਾਲਤ? ਦੋਵਾਂ ਚੋਂ ਪਹਿਲ ਕੌਣ ਕਰੇਗਾ, ਇਹੋ ਦੇਖਣ ਵਾਲੀ ਗੱਲ ਹੋਵੇਗੀ। ਮੋਗਾ ਤੋਂ ਸੂਰਜ ਜੈਨ ਦੇ ਨਾਲ Surinder Singh, Day and Night News.
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।